ਲਓ ਜੀ, ਗੁਰਦੁਆਰਾ ਸਾਹਿਬ ਕੰਮ ਚੱਲ ਪਿਆ। ਆ ਰਿਹਾ ਗੁਰਮੁਖ, ਲਿਆ ਤੋੜ ਕੇ, ਵਧੀਆ ਵਧੀਆ ਲਈ ਚੰਗਾ। ਹਾਂ, ਦੋ ਦੋ ਸਾਗ ਟੁੱਟ ਰਿਹਾ ਜੀ, ਸੀਮਾ ਤੋੜ ਰਹੀ ਸਾਗ। ਗੁਰਦੁਆਰਾ ਸਾਹਿਬ ਟੈਲਾਂ ਲੱਗ ਰਹੀਆਂ। ਚਲੋ ਨਵਾਂ ਤਜਰਬਾ ਆ ਗਿਆ ਵੀ ਸਾਗ 'ਚ ਮੂਲੀ ਰਹਿੰਦੇ ਤੋਂ ਤੇਜ਼ਾਬ ਨਹੀਂ ਬਣਦਾ। ਹਾਂ, ਤੇ ਜਿਵੇਂ ਗੁਰਮੁਖ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੀ ਨਿਊ ਬਲੌਗ ਵਿੱਚ। ਅੱਜ ਠੰਡ ਕਾਫੀ ਹੈ, ਕੋਟ ਪਾ ਲਿਆ ਕੱਢ ਕੇ ਦੇਖੋ, ਤੇ ਮੰਮੀ ਨੇ ਵੀ ਸ਼ਾਲ ਲੈ ਲਿਆ, ਤੇ ਸਮਰ ਨੂੰ ਠੰਡ ਨਹੀਂ ਲੱਗਦੀ। ਅੱਜ ਦਾਸ ਨੇ ਕੋਟ ਪਾ ਲਿਆ। ਆ ਜਾ ਸਮਰ, ਮੰਗਦਾ ਕੀ ਮੰਗਦਾ
ਮੈਨੂੰ ਉਹ ਚਾਹੀਦਾ, ਨਾਮ ਨਹੀਂ ਪਤਾ ਉਹਦਾ, ਉਹ ਜਿਹੜਾ ਸਕੇਟ ਸਕੇਟਬੋਰਡ ਨਾਲ ਦਾ।
ਹੈ? ਕਿਹੜਾ? ਚੱਲ ਮੈਨੂੰ ਦਿਖਾਈ ਕੀ ਚਾਹੀਦਾ, ਫਿਰ ਲਿਆ ਕੇ ਦਵਾਂਗੇ। ਠੀਕ ਹੈ, ਕੋਟ ਕੋਟ ਪਾ ਲਾ, ਠੰਡ ਹੋ ਗਈ।
ਗਰਮੀ
ਸੋ ਅੱਜ ਸਮਰ ਹੋਣੀ ਚੱਲਿਆ ਹੁਣ ਸਕੂਲ, ਤੇ ਕੱਲ ਸਮਰ ਨਹੀਂ ਗਿਆ ਸਕੂਲ, ਅੱਜ ਚੱਲਿਆ, ਅੱਜ ਜਾ ਰਿਹਾ।
ਅੱਜ ਮੰਡੀ ਜਾਓਗੇ ਤੇ ਤੁਸੀਂ ਲਿਆ। ਹਾਂਜੀ,
ਬਲੇਜ਼ਰ ਕੱਢ ਕੇ ਲਈ, ਬਲੇਜ਼ਰ
ਸਰਬੱਤਾ ਤਿਆਰ ਹੋ ਰਿਹਾ, ਬਲੇਜ਼ਰ ਪਾਊਗਾ ਸਰਬੱਤਾ ਅੱਜ।
ਹੋਰ ਉਹੀ ਪਾ ਜੂਗੀ, ਉਹ ਕੋਟ ਮੋਟਾ ਬਾਹਲਾ।
ਸਰਬੱਤਾ ਬਲੇਜ਼ਰ ਪਾ ਕੇ ਜਾਊਗਾ ਅੱਜ ਸਕੂਲ, ਹਨਾ?
ਇਹਦਾ ਬਲੇਜ਼ਰ ਲਿਆ ਕਰਕੇ,
ਤੂੰ ਵੀ ਪਾ ਕੇ ਜਾ ਪੁੱਤ, ਠੰਡਾ ਕੋਈ ਸਕੂਲ ਚ ਕੋਟ ਕੂਟ ਕੋਈ ਹੋਰ। ਇਹ ਤੇ ਉੱਤੇ ਦੀ ਕੀ ਪਾਉਂਦੇ ਹੁੰਦੇ, ਇਸ ਡਰੈਸ ਉੱਤੇ ਦੀ ਕੀ ਪਾਉਂਦੇ?
ਇਹਦੇ ਕੋਟ ਆ ਇਹਨਾਂ ਦੀ ਪੀਲੇ ਰੰਗ ਦੀ,
ਹਾਂ, ਉਹ ਦੂਜੇ ਹਨਾ।
ਪੀਲੇ ਰੰਗ ਦਾ ਪਾ ਬਲੇਜ਼ਰ ਇਹ ਤਾਂ ਦੂਜਾ ਉੱਥੇ
ਉਹੀ ਲਿਆਉਣਾ, ਉਹੀ ਪਾ ਕੇ ਜਾਊਗੀ।
ਦੂਜਾ ਬਲੇਜ਼ਰ
ਕੋਈ ਨਹੀਂ, ਤੂੰ ਲਿਆ ਦੇ, ਤੈਨੂੰ ਮੈਂ ਕਹਿ ਤਾ ਤੂੰ ਲਿਆ ਦੇ।
ਲਾ ਲਾ
ਉਹ ਕੱਲ ਪਾ ਗਈ ਜਿਹੜਾ ਉਹ।
ਉਹ ਚੱਲਦੇ ਆ ਸਾਡੇ
ਸੋ ਸਮਰ ਹੋਣੀ ਚੱਲੇ ਸਕੂਲ, ਸਮਰ ਤੇ ਸਰਬੱਤ, ਤੇ ਆਪਾਂ ਚੱਲਦੇ ਆ ਘੁੰਮਣ। ਪਾਣੀ ਪੀ ਕੇ ਘੁੰਮ ਕੇ ਆਉਂਦੇ ਆ। ਉਹ ਤਿੰਨ ਕਿਲੋਮੀਟਰ ਜਾਣਾ, ਤਿੰਨ ਆਉਣਾ ਰੋਜ਼ਾਨਾ ਰੋਜ਼ਾਨਾ ਜਾਂਦੇ ਮੈਂ ਤੇ ਗੋਰੂ। ਅੱਜ ਘਰੇ ਵਿਹਲੇ ਆ, ਅੱਜ ਮੰਡੀ ਕੰਮ ਕਰਕੇ ਆਵਾਂਗੇ ਦੋ ਚਾਰ। ਇੱਕ ਸਕੂਟਰੀ ਦਾ ਚਾਰਜਰ ਟੁੱਟ ਗਿਆ, ਉਹ ਵੀ ਸਹੀ ਕਰਵਾ ਕੇ ਲਿਆਉਣਾ। ਚਲੀਏ ਘੁੰਮਣ। ਆ ਪੱਤਰਾ ਇਹਦੇ ਵਾਸਤੇ ਕੋਲ ਕਾਹਤੋਂ ਰੱਖ ਰੱਖਿਆ, ਚੱਕ ਕੇ ਦੂਰ ਕਰ, ਇਹ ਮਰਾਊਗਾ ਇਹ।
ਬੜਾ।
ਪਾਣੀ ਪੀ ਕੇ ਚੱਲਦੇ ਆ ਘੁੰਮਣ, ਤਿੰਨ ਕਿਲੋਮੀਟਰ ਘੁੰਮ ਕੇ। ਡੈਡੀ ਗਿਆ ਸਕੂਟਰੀ ਲੈ ਗਿਆ। ਲਓ ਜੀ, ਗੁਰਦੁਆਰਾ ਸਾਹਿਬ ਕੰਮ ਚੱਲ ਪਿਆ। ਇੱਥੇ ਟਾਈਲਾਂ ਲੱਗਣੀਆਂ ਅੱਜ ਦਰਬਾਰ ਸਾਹਿਬ ਦੇ ਵਿੱਚ। ਇੱਥੇ ਸ਼ੁਰੂ ਕਰਨੀ ਹੈ। ਪਹਿਲਾਂ ਇਰਾਦਾ ਸੀਗਾ ਵੀ ਟਾਈਲਾਂ ਨਹੀਂ ਲਾਉਣੀਆਂ, ਤੇ ਹੁਣ ਟਾਈਲਾਂ ਲੱਗ ਰਹੀਆਂ ਇਹਦੇ ਵਿੱਚ, ਸਾਰੇ ਦੇ ਵਿੱਚ ਟਾਈਲਾਂ ਲੱਗਣਗੀਆਂ, ਬਾਹਰ ਵੀ, ਉੱਥੇ, ਇੱਥੇ ਵੀ। ਸੋਹਣਾ ਬਣ ਜਾਣਾ। ਟਾਈਲਾਂ ਦਾ ਡਿਜ਼ਾਈਨ ਦਿਖਾਉਂਦੇ ਤੁਹਾਨੂੰ। ਆਹ ਪਈਆਂ ਟਾਈਲਾਂ, ਬੰਦ ਹੈ ਹੁਣ, ਖੁੱਲ੍ਹਣਾ ਨਹੀਂ ਗਾ।
ਅਰੇ ਡਿਜ਼ਾਈਨ ਵਾਈਟ ਹੀ ਹੈ,
ਲੱਗਣਾ ਹੀ ਆ ਯਾਰ, ਲੱਗੀ ਜਾਂਦੀ।
ਇਧਰ ਭਿਉਂ ਰੱਖੀ ਹੈ। ਆਹ ਡਿਜ਼ਾਈਨ ਹੈ ਜੀ ਟਾਈਲਾਂ ਦਾ, ਦੇਖੋ ਵਾਈਟ ਵਿੱਚ ਡਿਜ਼ਾਈਨ। ਠੇਕੇਦਾਰ ਸਾਹਿਬ ਕੰਮ ਚੱਲ ਰਿਹਾ ਅੱਜ, ਸ਼ੁਰੂ ਹੋ ਗਿਆ ਬਸ ਹੁਣ ਸਾਰੇ ਲੱਗ ਜਾਣਗੇ। ਉਹ ਗੱਟੇ ਕਾਹਦੇ ਆ ਬਈ? ਅੱਛਾ, ਤੇ ਇੱਥੋਂ ਵਾਲੀਆਂ ਟਾਈਲਾਂ ਪੱਥਰ ਇਹਦੇ ਥੜੇ ਵਾਲੀਆਂ ਕਿ ਉਹੀ ਆ? ਜਿਵੇਂ ਵਾਈਟ ਤਾਂ ਉਹ ਮੈਨੂੰ ਲੱਗਦਾ ਇੱਥੇ ਲੱਗਣੀ ਹੈ ਦਰਬਾਰ ਸਾਹਿਬ ਦੇ ਵਿੱਚ ਹਨਾ। ਇੱਥੋਂ ਦੀਆਂ ਬਲੈਕ ਆ ਇਸ ਬਰਾਂਡੇ ਦੀਆਂ, ਇੱਥੋਂ ਦੀਆਂ ਹਾਂ ਉਹ ਆਉਣਗੀਆਂ ਮੈਨੂੰ ਲੱਗਦਾ ਜੀ।
ਆਈਆਂ ਨਹੀਂ ਮੈਨੂੰ। ਹਾਂਜੀ।
ਆਹ ਟਾਈਲਾਂ ਦੇ ਲੱਗਣ ਵਾਲੀ ਡੈਸੀ ਆ ਗਈ ਹੈ। ਇਸ ਥੜਾ ਸਾਹਿਬ ਤੇ ਵੀ ਚਿੱਟੀਆਂ ਟਾਈਲਾਂ ਵਾਈਟ, ਇੱਥੇ ਵੀ ਉੱਥੇ ਵੀ ਸਾਰੇ ਚਿੱਟੀਆਂ ਲੱਗ ਜਾਣਗੀਆਂ ਟਾਈਲਾਂ। ਸੋ ਗੁਰਮੁਖ ਪਿਆਰੇ, ਹੁਣ ਜਾਏ ਹਾਂ ਗੁਰਦੁਆਰਾ ਸਾਹਿਬ, ਕੰਮ ਚੱਲ ਹੀ ਜਾਂਦਾ ਉੱਥੇ। ਅੱਜ ਚੱਲ ਪਿਆ ਕੰਮ ਟਾਈਲਾਂ ਲਾਉਣ ਦਾ, ਤੇ ਹੁਣ ਛਕਣ ਲੱਗਿਆ ਪ੍ਰਸ਼ਾਦਾ, ਫੇਰ ਉੱਥੇ ਜਾਵਾਂਗੇ। ਅੱਜ ਵਿਹਲੇ ਆ, ਅੱਜ ਗੁਰਦੁਆਰਾ ਸਾਹਿਬ ਸਾਰੀ ਦਿਹਾੜੀ ਸੇਵਾ ਕਰਾਂਗੇ, ਨਾਲ ਉਹਨਾਂ ਦੇ ਨਾਲ ਸੇਵਾ ਕਰਾਵਾਂਗੇ। ਤੇ ਹੁਣ ਪ੍ਰਸ਼ਾਦਾ ਛਕਣ ਲੱਗੇ ਆ, ਫੇਰ ਚੱਲਦੇ ਹਾਂ ਗੁਰਦੁਆਰਾ ਸਾਹਿਬ। ਡੈਡੀ ਨੇ ਕਰਤਾ ਸ਼ੁਰੂ ਕੰਮ, ਹੁਣ ਡੈਡੀ ਬਣਾ ਰਿਹਾ ਟਰਾਲੀ, ਡੈਡੀ ਬਣਾ ਰਿਹਾ ਟਰਾਲੀ। ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ। ਸੋ ਗੁਰਮੁਖ ਪਿਆਰਿਓ, ਹੁਣ ਜੀ ਕਰਦਾ ਸੀ ਗੰਨੇ ਖਾਣ ਨੂੰ, ਤੇ ਇੱਧਰ ਆਏ ਆ ਗੰਨੇ ਤੋੜਨ ਵਾਸਤੇ। ਆ ਦੇਖੋ ਕਮਾਦ, ਤੇ ਸਾਡਾ ਗੁਰਮੁਖ ਪਿਆਰਾ ਕਹਿੰਦਾ ਮੈਂ ਗੰਨੇ ਤੋੜ ਕੇ ਦਿੰਦਾ ਤੁਹਾਨੂੰ। ਆ ਰਿਹਾ ਗੁਰਮੁਖ, ਲਿਆ ਤੋੜ ਕੇ, ਵਧੀਆ ਵਧੀਆ ਲਈ ਚੰਗਾ।
ਵਧੀਆ।
ਹਾਂ,
ਦੋ ਚਾਹੀਦੇ ਬਾਬਾ ਜੀ, ਕਿਦਾਂ?
ਦੋ ਦੋ ਹੀ ਬਹੁਤ ਹੈ। ਅੱਜ ਗੰਨੇ ਚੂਪਦੇ ਆ, ਅੱਜ ਵਿਹਲੇ ਆ ਘਰੇ, ਮੌਸਮ ਵਧੀਆ।
ਠੰਡੀ ਬਹੁਤ ਆ ਬਾਬਾ ਜੀ। ਹਾਂ ਬਾਬਾ ਜੀ, ਠੰਡੀ ਬਹੁਤ ਹੈ ਜੀ।
ਹਾਂਜੀ, ਕੰਡ ਤਾਂ ਫਿਰ ਤੈਨੂੰ ਪਤਾ ਗੰਨਿਆਂ 'ਚ ਕਮਾਦ 'ਚ ਹੁੰਦੀ ਹੈ ਕੰਡ ਤਾਂ। ਬੂਟੇ ਆ ਹੀ ਆ ਹਨਾ ਕਿਆਰਾ, ਇੱਕ ਇੱਕ ਕਿਆਰਾ ਹੀ ਆ ਗੰਨੇ ਚੂਪਣ ਵਾਲਾ, ਬਾਕੀ ਤਾਂ ਦੂਜਾ ਹੀ ਸਾਰਾ।
ਆ ਦੇਖੋ, ਗੰਨੇ ਤਾਂ ਬਹੁਤ ਲੰਮੇ ਆ ਪਰ ਕੰਡ ਬਹੁਤ ਆ ਜੀ।
ਹੂੰ ਨਹੀਂ ਤੇ ਆਹ ਤਾਂ ਤੋੜ ਦਿੰਦਾ ਆ ਕੇ ਅੱਗੋਂ।
ਆ ਲਾ ਦਿੰਨੇ ਆ। ਹਾਂ, ਜਾਣਾ ਸੀ, ਕੰਡ ਸਾਰੀ ਦਿਹਾੜੀ ਖਾਊ ਅੱਜ ਮੈਨੂੰ ਕੰਮ ਤੇ।
ਨਹੀਂ ਤੂੰ ਕਿੱਥੇ ਚੱਲਿਆ? ਅੱਛਾ, ਅੱਜ ਗੁਰਮੁਖ ਨੇ ਬਈ ਗੁਰਮੁਖ ਪਿਆਰਿਓ ਸੇਵਾ ਕਰਤੀ, ਗੰਨੇ ਖਵਾ ਰਿਹਾ ਗੁਰਮੁਖ। ਬਸ ਅੱਗੇ ਤਾਂ ਆਗ ਜਿਹੀ ਹੈ ਮੈਨੂੰ ਲੱਗਦਾ।
ਭਾਈ ਨਾ ਹੁਣ ਤਾਂ
ਮੌਸਮ ਵਧੀਆ ਹੋਇਆ ਪਿਆ ਅੱਜ, ਨਾਲ ਠੰਡ ਵੀ ਹੈ, ਨਾਲ ਸੂਰਜ ਵੀ ਹੈ। ਆਏ ਹੁਣ ਸੂਰਜ ਦੀ ਧੁੱਪ ਵਧੀਆ ਲੱਗਣ ਲੱਗ ਗਈ ਹੈ ਨਾ ਬੂਟੇ ਗੁਰਮੁਖ। ਹੁਣ ਸੂਰਜ ਦੀ ਧੁੱਪ ਐ ਜੀ ਕਰਦਾ ਵੀ ਸੇਕ ਲਈਏ ਥੋੜੀ ਜਿਹੀ, ਠੰਡ ਹੋ ਗਈ ਨਾ।
ਠੰਡ ਹੋ ਗਈ, ਠੰਡਾ ਮੌਸਮ। ਚਲੋ
ਆ ਨਹੀਂ ਲੱਗੇ ਆ ਨਹੀਂ ਲਾਉਣੇ।
ਤੋੜ ਤੋੜ ਕੇ ਹੁਣ ਮਾਰਾਂਗੇ ਮੂਹਰੇ।
ਚਲੋ ਠੀਕ ਹੈ, ਚੱਲ ਆ ਜਾ। ਗੁਰਮੁਖ ਪਿਆਰੋ, ਗੰਨਾ ਚੂਪ ਰਹੇ ਆ। ਕਿੱਥੇ ਜਾਣਾ ਹੁਣ?
ਸਾਗ ਲੈਣ,
ਹੈਂ?
ਸਾਗ ਲੈਣ ਖੇਤਾਂ
ਸੋ ਗੁਰਮੁਖ ਪਿਆਰਿਓ, ਸੌਂ ਗਿਆ ਸੀ ਮੈਂ, ਉਠਾਇਆ ਮੈਨੂੰ, ਕਹਿੰਦੇ ਸਾਗ ਲੈ ਕੇ ਆਉਣਾ। ਹੁਣ ਸਾਗ ਲੈ ਕੇ ਆਉਂਦੇ ਆ। ਕਿੱਥੋਂ ਲੈ ਕੇ ਆਉਣਾ?
ਖੇਤਾਂ ਚੋਂ।
ਸੁੱਖੇ ਬਾਈ ਕਿਉਂ?
ਪਤਾ ਨਹੀਂ।
ਚਲੋ ਹੁਣ ਚੱਲਦੇ ਹਾਂ ਸਾਗ ਲੈਣ। ਉਠਾ ਕੇ ਮੈਨੂੰ ਚਾਹ ਪਿਆਈ ਹੈ, ਫਿਰ ਹੁਣ ਚੱਲਦੇ ਹਾਂ ਸਾਗ ਲੈਣ। ਸਾਗ ਟੁੱਟ ਰਿਹਾ ਜੀ, ਸੀਮਾ ਤੋੜ ਰਹੀ ਸਾਗ। ਵੱਡੇ ਵੱਡੇ ਪੱਤੇ ਤੋੜ ਲਏ, ਧੋ ਕੇ ਧਰ ਲਿਓ। ਸਾਗ ਤੋੜ ਰਹੇ ਆ ਜੀ, ਵਧੀਆ ਲੱਗਦਾ ਖੇਤਾਂ 'ਚ ਜਾ ਕੇ ਨਾ, ਹਰਿਆਲੀ ਹਰਿਆਲੀ 'ਚ, ਚਾਰ ਚੁਫੇਰੇ ਹਰਿਆਲੀ ਹਰਿਆਲੀ। ਆ ਜਿਵੇਂ ਆਹ ਐਵੇਂ ਤੋੜਨਾ ਨਾ।
ਉੱਤੋਂ ਥੋੜਾ ਕੋਈ ਉੱਤੋਂ ਪੱਕੀ ਨਾ ਤੋੜ।
ਅੱਛਾ, ਪੱਕੀ ਨਹੀਂ ਤੋੜਨੀ ਕਿ ਜਿਵੇਂ ਆਹ ਹਨਾ।
ਆਪੇ ਟੁੱਟਣਾ ਨਹੀਂ, ਕੜਕ ਨੇ ਉੱਥੇ ਤੋੜ ਲਿਓ।
ਆਹ ਸਾਗ ਹੈ। ਅੱਜ ਖਾਵਾਂਗੇ ਸਰੋਂ ਦਾ ਸਾਗ। ਤੋੜ ਲਿਆ ਸਾਗ, ਬਸ ਚਲੀਏ। ਗੁਰਮੁਖ ਪਿਆਰਿਓ, ਸਾਗ ਦੀ ਕੱਚੀ ਗੰਦਲ ਵੀ ਸਵਾਦ ਲੱਗਦੀ ਹੈ, ਕੱਚਾ ਸਾਗ ਵੀ ਸਵਾਦ ਲੱਗਦਾ ਹੈ ਨਾ।
ਹੂੰ
ਖਾਧਾ? ਗੁੜ ਦੀ ਡਲੀ ਦੇ ਨਾਲ ਗੰਦਲ ਖਾਂਦੇ ਹੁੰਦੇ? ਅੱਛਾ, ਇੱਕ ਗੁੜ ਦੀ ਡਲੀ ਲੈ ਕੇ ਤੇ ਉਹਦੇ ਨਾਲ ਗੰਦਲ ਕੱਚੀ ਹੈ। ਆਹ ਕੀ ਸਵਾਦ ਲੱਗਦੀ ਫਿਰ। ਬਾਥੂ ਨਹੀਂ ਲੱਭ ਰਿਹਾ ਸਾਗ ਵਾਸਤੇ,
ਇੰਨਾ ਕੁ ਤਾਂ ਲੱਗਦਾ,
ਇੰਨਾ ਕੁ ਲੱਭ ਗਿਆ, ਇੰਨਾ ਕੁ ਤਾਂ ਬਹੁਤ ਹੈ, ਹੋਰ ਚਾਹੀਦਾ?
ਇੰਨਾ ਹੋਰ ਚਾਹੀਦਾ।
ਮੰਮੀ ਉਹ ਲੱਭਣ ਗਈ ਹੈ।
ਬਾਥੂ ਤਾਂ ਤੇ ਉਹ ਪਾ ਲਈ।
ਇੰਨਾ ਸਾਗ ਬਹੁਤ ਹੈ।
ਹੋਰ ਪਾਲਕ ਵੀ ਪਈ ਇਹ 'ਚ।
ਗੁਰਮੁਖ ਪਿਆਰਿਓ, ਲਿਆਂਦਾ ਹੁਣ ਸਾਗ ਘਰੇ, ਹੁਣ ਧਰਨਾ ਇਹਨੂੰ। ਕਿੰਨਾ ਟਾਈਮ ਲੱਗੂ ਸੀ ਬਣਾਉਣ ਤੇ?
ਤਿੰਨ ਘੰਟੇ।
ਤਿੰਨ ਘੰਟੇ ਚ ਬਣੂਗਾ। ਹੁਣ ਖਾਣ ਲੱਗਿਆ ਮੌਸਮੀ। ਸੀਮਾ ਕਹਿੰਦੀ ਮੌਸਮੀ ਖਾਣਾ, ਖਾਓ ਮੌਸਮੀ। ਲਓ ਜੀ, ਸਮਰ ਹੁਣੀ ਆ ਗਏ। ਹੁਣ ਚੱਲਦੇ ਆਪਾਂ ਮੰਡੀ ਵੇਖ ਕੇ ਆਉਂਦੇ ਹਾਂ। ਚਲੀਏ, ਚੱਲ।
ਚੱਲ ਫਿਰ।
ਚਲੋ।
ਸਮਰ ਕਹਿੰਦਾ ਉਹ ਲਿਆਂਦਾ ਨਹੀਂ ਮੇਰਾ। ਕੀ ਕੀ ਨਾਮ ਉਹਦਾ?
ਪਤਾ ਨਹੀਂ।
ਪਹਿਲਾਂ ਕਿੰਨੂ ਖਾ ਲਓ।
ਸਕੇਟਬੋਰਡ।
ਪਹਿਲਾਂ ਕਿਹਨੂੰ ਖਾਓ, ਆਜੋ।
ਪਹਿਲਾਂ ਵੀ ਜਦੋਂ ਮੈਂ ਆਇਆ ਸੀ, ਪਹਿਲਾਂ ਸਾਈਕਲ ਗਏ ਸੀ ਘਰ ਤੋਂ ਤੇ ਮੈਂ ਸਕੂਲੋਂ ਆਇਆ ਸੀ ਤਾਂ ਮੈਂ ਠੰਡ ਰੱਖੀ ਸੀ ਉਦੋਂ।
ਉਰੇ ਆ ਬੱਤ ਸਰਬੱਤ। ਹੂੰ ਆ ਕਿਹਨੂੰ ਖਾ ਲਓ।
ਨਾ ਮੁੰਡੇ ਚ।
ਗੁਰਦੁਆਰਾ ਸਾਹਿਬ ਟੈਲਾਂ ਲੱਗ ਰਹੀਆਂ, ਸ਼ੁਰੂ ਹੋ ਗਿਆ ਕੰਮ ਅੱਜ।
ਬੱਲੇ ਬੱਲੇ।
ਲਓ ਜੀ, ਸਾਗ ਨੂੰ ਹੋ ਗਏ ਤਿੰਨ ਘੰਟੇ ਉਬਲਦੇ ਨੂੰ। ਤੇ ਵੈਸੇ ਇਹ ਤੇਜ਼ਾਬ ਹੀ ਬਣਾਉਂਦਾ ਗੈਸ ਜਿਹੜਾ ਸਾਗ ਹੁੰਦਾ ਨਾ, ਪਰ ਇੱਕ ਦੋ ਵਾਰੀ ਖਾਧਾ ਚੰਗਾ ਹੁੰਦਾ ਬਸ।
ਕੀ?
ਸਾਗ।
ਸਾਗ ਤਾਂ ਨਹੀਂ ਬਣਾਉਂਦਾ ਗਾ ਉਹ, ਜਿਵੇਂ ਕਹਿੰਦਾ ਸੀਗਾ ਫੋਨ 'ਚ।
ਇੱਕ ਦੋ ਵਾਰੀ ਖਾ ਲੈ ਚੰਗਾ ਹੁੰਦਾ ਬਸ।
ਸਮਰ ਚੱਪਲਾਂ ਕਿੱਥੇ ਲਾਈਆਂ?
ਮੂਲੀਆਂ ਵਿੱਚ ਮੂਲੀ ਪਾਓ, ਤੇਜ਼ਾਬ ਨਹੀਂ ਬਣਦਾ।
ਆਹ ਦੇਖ ਲਓ, ਮੰਮੀ ਰਜਾਈ ਬਣਾ ਰਹੀ ਹੈ। ਮੰਮੀ ਰਜਾਈ ਬਣਾ ਰਹੀ ਹੈ।
ਤੇਜ਼ਾਬ ਨੂੰ ਮਾਰਦੀ ਹੈ ਮੂਲੀ।
ਅੱਛਾ,
ਉਹ ਇਹਨਾਂ ਰਿੰਨੀ ਦੇ ਵਿੱਚ।
ਸਾਗ 'ਚ ਮੂਲੀ ਰਿੰਨੇ ਤੋਂ ਨਹੀਂ ਹੁੰਦਾ ਗਾ ਸਾਗ?
ਹਾਂ ਹਾਂ, ਤੇਜ਼ਾਬ ਨਹੀਂ ਬਣਦਾ, ਇਹ ਤੇਜ਼ਾਬ ਨੂੰ ਮਾਰਦੀ ਹੈ।
ਚਲੋ ਨਵਾਂ ਤਜਰਬਾ ਆ ਗਿਆ ਵੀ ਸਾਗ 'ਚ ਮੂਲੀ ਰਿੰਨੇ ਤੋਂ ਤੇਜ਼ਾਬ ਨਹੀਂ ਬਣਦਾ।
ਹਾਂ, ਤੇ ਜਿਵੇਂ ਸਾਗ ਦੇ ਵਿੱਚੇ ਘੋਟ ਦਿਓ, ਉਹਦਾ ਮਲਾਈ ਬਣ ਜਾਂਦੀ ਹੈ।
ਆ ਬਣ ਰਿਹਾ ਸਾਗ। ਹੁਣ ਗੁਰਦੁਆਰਾ ਸਾਹਿਬ ਪਾਠ ਕਰਕੇ ਆਉਂਦੇ ਆ, ਫਿਰ ਉਹ ਤੋਂ ਬਾਅਦ ਆ ਕੇ ਪ੍ਰਸ਼ਾਦਾ ਛਕਾਂਗੇ ਸਾਗ ਨਾਲ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਪਾਠ ਕਰ ਆਏ ਆ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਤੇ ਸਮਰ ਲੈ ਆਇਆ ਆਪਣੇ ਸਲਾਦ ਕੱਟ ਕੇ ਸਰ। ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਪਾਣੀ ਛਕ ਲਿਆ, ਸਾਗ ਬਹੁਤ ਸਵਾਦ ਬਣਿਆ, ਬਹੁਤ ਆਨੰਦ ਆਇਆ ਪ੍ਰਸ਼ਾਦਾ ਛਕ ਕੇ, ਵਾਹਿਗੁਰੂ ਦਾ ਸ਼ੁਕਰ ਹੈ। ਸੋ ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਆ ਫਿਰ ਅਗਲੇ ਨਵੇਂ ਬਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿਹਾ ਸੀਗਾ ਮੈਂ ਚਲਾ ਦੂੰ।